ہاں جی، ست ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅਕਸਰ ਸਿਆਣੇ ਕਹਿੰਦੇ ਆ ਕਿ ਖਾਣਾ ਉਨਾ ਕੁ ਖਾਈਏ ਜਿੰਨਾ ਕੁ ਪਚਾ ਸਕਦੇ ਆਂ, ਔਰ ਗੱਪ ਉਨੀ ਕੁ ਮਾਰੀਏ ਜਿੰਨੀ ਕੁ ਸੰਭਾਲ ਸਕਦੇ ਆਂ। ਅੱਜ ਕੱਲ੍ਹ ਸਾਡੇ ਕੀ ਚੱਲਦਾ ਆ ਕਿ ਸਾਡੇ ਲੋਕਾਂ ਦੇ ਵਿੱਚ, ਬੇਸ਼ੱਕ ਉਹ ਪਾਕਿਸਤਾਨ ਦਾ ਪੰਜਾਬ ਹੋਵੇ, ਬੇਸ਼ੱਕ ਉਹ ਇੰਡੀਆ ਦਾ ਪੰਜਾਬ ਹੋਵੇ, ਜਾਂ ਇੰਡੀਆ ਵਿੱਚ ਵੀ ਬਹੁਤ ਜਗ੍ਹਾ ਇਹ ਚੀਜ਼ਾਂ ਚੱਲਦੀਆਂ ਆ। ਦਿਖਾਵਾ ਬਹੁਤ ਹੋ ਗਿਆ ਆ, ਦਿਖਾਵਾ ਬਹੁਤ ਹੋ ਗਿਆ। ਔਰ ਜਿੰਨੀ ਚਾਦਰ ਆ, ਸਿਆਣੇ ਕਹਿੰਦੇ ਆ ਪੈਰ ਉਨੇ ਪਸਾਉਣੇ ਚਾਹੀਦੇ, ਪਰ ਅੱਜ ਕੱਲ੍ਹ ਚਾਦਰ ਛੋਟੀ ਆ ਤੇ ਪੈਰ ਆਪਣੇ ਬਾਹਰ ਕੱਢ ਦਿੰਦੇ ਚਾਦਰਾਂ ਤੋਂ। ਦੇਖੋ, ਦਿਖਾਵਾ ਇਸ ਤਰ੍ਹਾਂ ਹੋ ਗਿਆ ਆ ਕਿ ਅੱਜ ਕੱਲ੍ਹ ਕੀ ਚੱਲਦਾ ਆ ਕਿ ਵਿਆਹ ਕਰਨਾ ਆ, ਉਹਨੇ ਵਿਆਹ ਵਧੀਆ ਕੀਤਾ ਆ, ਅਸੀਂ ਉਦੂੰ ਵਧੀਆ ਕਰਨਾ ਆ। ਗھਰ ਭਾਵੇਂ ਤੁਹਾਡੇ 10 ਰੁਪਈਏ ਆ, ਪਰ ਵਿਆਹ ਤੇ ਤੁਸੀਂ 22 ਰੁਪਈਏ ਲਾ ਦੇਣੇ ਆ। 12 ਰੁਪਈਏ ਤੁਸੀਂ ਕਰਜ਼ਾ ਚੱਕ ਕੇ ਸਿਰਫ ਦਿਖਾਵੇ ਕਰਨ ਲਈ, ਸਾਡੇ ਰਿਸ਼ਤੇਦਾਰ ਗੁੱਸੇ ਨਾ ਹੋ ਜਾਣ, ਬਾਹਰੋਂ ਆਉਣੇ ਪ੍ਰਾਹੁਣੇ ਉਹਨਾਂ ਨੂੰ ਵਧੀਆ ਲੱਗੇ, ਖਾਣਾ ਵਧੀਆ ਪਾਉਣਾ ਆ। ਦੇਖੋ, ਜਿੰਨਾ ਮਰਜ਼ੀ ਤੁਸੀਂ ਖਰਚਾ ਕਰ ਲਓ, ਖੁਸ਼ ਫੇਰ ਵੀ ਨਹੀਂ ਕਿਸੇ ਨੇ ਹੋਣਾ, ਫੇਰ ਵੀ ਕੋਈ ਨਾ ਕੋਈ ਨੁਕਸ ਕੱਢ ਹੀ ਜਾਣਾ ਆ, ਖੁਸ਼ ਫੇਰ ਵੀ ਨਹੀਂ ਕਿਸੇ ਨੇ ਹੋਣਾ। ਤੇ ਹੁਣ ਬਹੁਤ ਲੋਕ ਇਸ ਤਰ੍ਹਾਂ ਦੇ ਆ ਕਿ ਸਿਰਫ ਇਹ ਕਹਿਣ ਵਾਸਤੇ ਕਿ ਅਸੀਂ ਵਿਆਹ ਕਰਨਾ, ਪੈਲਸ 'ਚ ਕਰਨਾ ਆ, ਪਰ ਹੁੰਦੇ ਮਿਡਲ ਕਲਾਸ ਆ। ਖਾਸ ਕਰਕੇ 2010 ਤੋਂ ਬਾਅਦ ਇਹ ਚੀਜ਼ਾਂ ਜ਼ਿਆਦੀਆਂ ਚੱਲ ਪਈਆਂ। 2010 ਤੋਂ ਬਾਅਦ ਹੁੰਦੇ ਮਿਡਲ ਕਲਾਸ ਆ ਵਿਚਾਰੇ, ਮਾਂ ਬਾਪ ਇੰਨਾ ਕਰਜ਼ਾ ਚੱਕ ਕੇ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਵਿਆਹ ਤਾਂ ਕਰ ਦਿੰਦੇ ਆ, ਪਰ ਬਾਅਦ 'ਚੋਂ ਸਾਰੀ ਉਮਰ ਉਹ ਕਰਜ਼ਾ ਲਾਹੁੰਦੇ ਲਾਹੁੰਦੇ ਇਸ ਦੁਨੀਆ ਤੋਂ ਚਲ ਜਾਂਦੇ ਆ। ਦੂਸਰਾ, ਕਿਉਂਕਿ ਇਹ ਜ਼ਿਆਦਾ ਇਹ ਹੀ ਅੱਜ ਕੱਲ੍ਹ ਚੱਲ ਪਿਆ ਆ ਕਿ ਆਪਾਂ ਇੱਕ ਦੂਜੇ ਨੂੰ ਖੁਸ਼ ਕਰਨਾ ਆ, ਸਾਡੇ ਬਾਹਰੋਂ ਪ੍ਰਾਹੁਣੇ ਆਉਣੇ ਆ, ਬਾਹਰੋਂ ਰਿਸ਼ਤਾ ਮਿਲ ਗਿਆ ਆ, ਜਾਂ ਸਾਡੇ ਉਹ ਰਿਸ਼ਤੇਦਾਰ ਅਮੀਰ ਆ, ਉਹ ਗੱਲਾਂ ਨਾ ਕਰਨ, ਗੱਲਾਂ ਲੋਕਾਂ ਨੇ ਫੇਰ ਵੀ ਕਰਨੀਆਂ ਆ। ਦੂਸਰਾ ਪੁਆਇੰਟ ਆ ਕਿ ਅੱਜ ਕੱਲ੍ਹ ਇਹ ਵੀ ਦਿਖਾਵਾ ਬਹੁਤ ਚੱਲਦਾ, ਉਹ ਸਾਡਾ ਗੁਆਂਢੀ ਬਾਹਰ ਚੱਲ ਗਿਆ ਆ, ਉਹ ਰਿਸ਼ਤੇਦਾਰਾਂ ਦਾ ਬਾਹਰ ਚੱਲ ਗਿਆ, ਉਹ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਂਦਾ ਆ, ਅਸੀਂ ਵੀ ਬਾਹਰ ਜਾਣਾ ਆ। ਬੇਸ਼ੱਕ ਤੁਹਾਡੇ ਮਾਂ ਪਿਓ ਕੋਲ ਗੁੰਜਾਇਸ਼ ਹੈ ਨਹੀਂ ਤੁਹਾਨੂੰ ਬਾਹਰ ਭੇਜਣ ਦੀ, ਲੱਖਾਂ ਰੁਪਈਆ ਹੈ ਨਹੀਂ, ਪਰ ਤੁਸੀਂ ਗੁੱਠਾ ਦੇ ਦੇਣਾ, ਨਹੀਂ ਤਾਂ ਕਹਿਣਾ ਅਸੀਂ ਮਰ ਜਾਣਾ ਆ, ਅਸੀਂ ਕੁਝ ਖਾ ਲੈਣਾ ਆ, ਨਹੀਂ ਤਾਂ ਸਾਨੂੰ ਬਾਹਰ ਭੇਜੋ। ਕਿਉਂ ਬਾਹਰ ਭੇਜੋ? ਕਿਉਂਕਿ ਉਹ ਤੁਹਾਡੀ ਗਲੀ ਚੋਂ, ਤੁਹਾਡੇ ਪਿੰਡ ਚੋਂ, ਤੁਹਾਡੇ ਮੁਹੱਲੇ ਚੋਂ ਕੋਈ ਬਾਹਰ ਗਿਆ ਆ, ਉਹ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਂਦਾ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਪਰ ਫੇਰ ਵੀ ਉਹ ਤੁਹਾਡੇ ਮਾਂ ਪਿਓ ਕਿ ਸਾਡੇ ਬੱਚੇ ਨੂੰ ਕੁਛ ਹੋ ਨਾ ਜਾਵੇ, ਉਹ ਕੁਛ ਕਰ ਨਾ ਲਵੇ, ਤੁਹਾਡੇ ਕਰਕੇ ਉਹ ਫੇਰ ਦੁਬਾਰਾ ਕਰਜ਼ੇ ਚੱਕਦੇ ਆ, ਕਰਜ਼ੇ ਚੱਕ ਕੇ ਤੇ ਤੁਹਾਨੂੰ ਬਾਹਰ ਭੇਜਦੇ। ਫੇਰ ਬਾਹਰ ਆ ਕੇ ਤੁਸੀਂ ਕੀ ਕਰਦੇ ਆ, ਉਸੀ ਮਾਂ ਪਿਓ ਨੂੰ ਪੁੱਛਦੇ ਵੀ ਨਹੀਂ ਗੇ, ਨਾ ਪਿੱਛੇ ਪੈਸੇ ਭੇਜਦੇ ਆ।
ਸਾਰੇ ਨਹੀਂ ਇੱਦਾਂ ਕਰਦੇ, ਲੇਕਿਨ ਅੱਧੇ ਤਾਂ ਕਰਦੇ ਆ, 50%। ਫਿਰ ਪੈਸੇ ਵੀ ਨਹੀਂ ਭੇਜਦੇ ਇੱਥੇ, ਫਿਰ ਗੈਂਗਵਾਰ 'ਚ, ਪੁੱਠੇ ਕੰਮਾਂ 'ਚ ਸ਼ਾਮਲ ਹੁੰਦੇ ਆ, ਚੱਜ ਨਾਲ ਕੰਮ ਨਹੀਂ ਕਰਨਾ, ਨਸ਼ਿਆਂ 'ਚ ਸ਼ਾਮਲ ਹੋ ਜਾਂਦੇ ਆ, ਤੇ ਫਿਰ ਉਸ ਮਾਂ ਪਿਓ ਦਾ ਕੀ ਬਣਦਾ ਆ, ਉਹ ਸਾਰਿਆਂ ਨੂੰ ਪਤਾ ਆ। ਇਸ ਕਰਕੇ ਦਿਖਾਵਾ ਆ ਜਿਹੜਾ, ਇਹ ਲੋਕੀ ਦਿਖਾਵਾ ਆ ਜਿਹੜਾ, ਲੋਕੀ ਦਿਖਾਵੇ ਤੋਂ ਬਚੋ। ਜਿੰਨਾ ਆਪਣਿਆਂ ਸਰਦਾ ਉਨਾ ਕਰੋ। ਲੋਕਾਂ ਨੇ ਗੱਲਾਂ ਕਰਨੀਆਂ, ਲੋਕਾਂ ਦੀਆਂ ਗੱਲਾਂ ਵੱਲ ਨਾ ਜਾਵੋ। ਲੋਕਾਂ ਦੀਆਂ ਗੱਲਾਂ ਜਿਹੜੇ ਕਰਦੇ ਆ ਕਰੀ ਜਾਣ ਦਿਓ, ਉਹਨਾਂ ਦੀਆਂ ਨਾ ਸੁਣੋ। ਆਪਣਿਆਂ ਜਿੰਨਾ ਤੁਸੀਂ ਸੁਖੀ ਆ, ਤੰਗ ਹੋ ਕੇ ਨਾ ਕੁਛ ਵੀ ਕਰੋ। ਔਰ ਕਿਸੇ ਦੇ ਮਗਰ ਲੱਗ ਕੇ ਬਾਹਰ ਦਾ ਸਟੈਪ ਨਾ ਪੱਟੋ, ਤੇ ਕਿਸੇ ਦੀਆਂ ਫੋਟੋਆਂ ਦੇਖ ਕੇ ਸੋਸ਼ਲ ਮੀਡੀਆ ਤੇ ਬਾਹਰ ਦਾ ਸਟੈਪ ਨਾ ਪੱਟੋ। ਇੱਥੇ ਵੀ ਬਹੁਤ ਬੁਰੇ ਹਾਲ ਆ।